ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫੇਰ ਤੋਂ ਆਪਾਂ ਸਿਲਕ ਦੇ ਵਿੱਚ ਡਿਜ਼ੀਟਲ ਪ੍ਰਿੰਟ ਦੇ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ। ਹੁਣ ਅਲੱਗ ਕਲਰ ਤੇ ਅਲੱਗ ਪ੍ਰਿੰਟ ਦੇ ਵਿੱਚ ਸੂਟ ਹੈ। ਤੇ ਜਿਹੜੇ ਜਿਹੜੇ, ਉਮੀਦ ਕਰਦੀ ਹਾਂ ਜਿਹੜੇ ਜਿਹੜੇ ਕਸਟਮਰ ਮੇਰੇ ਰਹਿ ਗਏ ਸੀਗੇ ਸੂਟ ਲੈਣ ਤੋਂ, ਅੱਜ ਉਹਨਾਂ ਨੂੰ ਸੂਟ ਮਿਲ ਜਾਣ, ਕਿਉਂਕਿ ਇਹਨਾਂ ਦੀ ਬਹੁਤ ਬੁਕਿੰਗ ਹੁੰਦੀ ਹੈ ਜੀ। ਤਿੰਨ ਤਿੰਨ ਚਾਰ ਚਾਰ ਸੂਟ ਇੱਕ ਘਰ ਦੇ ਵਿੱਚ ਗਏ ਆ ਤੇ ਬਹੁਤ ਵਧੀਆ ਰਿਸਪੌਂਸ ਰਿਹਾ ਸੂਟਾਂ ਦਾ। ਤੇ ਪ੍ਰਾਈਸ ਹੈਗਾ 2000, 2000 ਪ੍ਰਾਈਸ ਦੇ ਨਾਲ ਸੂਟ ਹੈ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਮੈਸੇਜ ਕਰਕੇ ਲੋਕੇਸ਼ਨ ਵੀ ਲੈ ਸਕਦੇ ਹੋ। ਤੇ ਰਾਜਪੁਰੇ ਆ ਕੇ ਕਿਤੇ ਜ਼ਿਆਦਾ ਅੰਦਰ ਜਾਣ ਦੀ ਲੋੜ ਨਹੀਂ ਹੈਗੀ ਜੀ, ਤੁਸੀਂ ਮੇਨ ਤੇ ਹੀ ਟਾਊਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਨਾਲ ਵਾਲੀ ਸ਼ਾਪ ਹੈ ਜੀ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਹਾਂ ਜੀ, 9, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਮੈਂਗੋ ਕਲਰ ਦੇ ਵਿੱਚ ਸੂਟ ਹੈ ਜੀ, ਬੜਾ ਸੋਹਣਾ ਪੀਚ ਮੈਂਗੋ ਜਿਹਾ ਸੂਟ ਹੈ, ਅਲੱਗ ਜਿਹਾ ਕਲਰ। ਇਹ ਜਦੋਂ ਆਪਾਂ ਸਭ ਤੋਂ ਪਹਿਲੀ ਵੀਡੀਓ ਪਾਈ ਸੀ, ਉਦੋਂ ਦੋ ਸੂਟ ਆਏ ਸੀਗੇ ਇਹ ਵਾਲੇ ਕਲਰ ਦੇ ਵਿੱਚ, ਪਰ ਪ੍ਰਿੰਟਿੰਗ ਅਲੱਗ ਸੀ। ਪਰ ਉਸ ਤੋਂ ਬਾਅਦ ਹੁਣ ਆਪਣੇ ਕੋਲ ਆਏ ਆ ਇਹ ਸੂਟ, ਬਿਲਕੁਲ ਲਾਈਟ weight silk ਦੇ ਵਿੱਚ ਸੂਟ ਹੈਗੇ ਆ, ਅੱਜ ਦੇ ਮੈਚਿੰਗ ਸੂਟ ਰਹਿਣਗੇ। ਇਹ ਸ਼ਰਟ ਆ ਗਈ, ਇਹ ਪੂਰਾ ਅਟੈਚ ਹੈ ਜੀ ਸੂਟ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਹੁੰਦੀ ਆਪਾਂ ਨੂੰ ਦਿਖਾਉਣ ਦੇ ਲਈ। ਇਹ ਸ਼ਰਟ ਆ ਗਈ, ਨਾਲ ਇਹ ਬਾਟਮ ਹੈ ਜੀ ਮੈਚਿੰਗ ਨਾਲ, ਮੈਚਿੰਗ ਬਾਟਮ ਹੈ। ਜਿਹੜੀ ਬਾਟਮ ਦਾ ਪ੍ਰਿੰਟ ਹੈ, ਉਸੇ ਪ੍ਰਿੰਟ ਦਾ ਪਿਓਰ ਬੰਬਰ ਦਾ ਦੁਪੱਟਾ ਨਾਲ, ਇਹ ਦੁਪੱਟਾ ਆ ਗਿਆ ਨਾਲ।
ਬੜੇ ਸੋਹਣੇ ਮੈਚਿੰਗ ਸੂਟ ਸਿਲਕ ਦੇ ਵਿੱਚ, 2000 ਪ੍ਰਾਈਸ ਹੈ, 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਸਾਰੇ ਸੂਟ ਅੱਜ 2000 ਪ੍ਰਾਈਸ ਦੇ ਨਾਲ ਹੋਣਗੇ ਸਿਲਕ ਦੇ। ਜਿਨ੍ਹਾਂ ਨੇ ਪਹਿਲਾਂ ਵੀਡੀਓ ਦੇਖੀ ਹੋਈ ਹੈ, ਉਹਨਾਂ ਨੂੰ ਯਾਦ ਆ ਜਾਣੇ ਆ, ਕਿਉਂਕਿ ਸਭ ਤੋਂ ਜ਼ਿਆਦਾ ਹਿੱਟ ਸੇਲ ਆਪਣੀ ਇਹ ਸੂਟਾਂ ਦੀ ਹੈ ਇਸ ਵਾਰੀ। ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ ਟਾਈਮ ਲੱਗ ਜਾਂਦਾ ਜੀ ਬਣਾਉਣ, ਆਰਡਰ ਦੇ ਕੇ ਬਣਵਾਉਣ ਦੇ ਲਈ, ਤਾਂ ਇਸ ਵਾਰੀ ਕਾਫੀ ਟਾਈਮ ਲੱਗ ਗਿਆ। ਬੜਾ ਸੋਹਣਾ ਪੀਚ ਮੈਂਗੋ ਕਲਰ ਹੈ। ਇਹ ਹੈਗਾ ਆਪਣਾ ਅੱਜ ਦਾ ਪਹਿਲਾ ਸੂਟ 2000 ਪ੍ਰਾਈਸ ਦੇ ਨਾਲ। ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਤੁਹਾਨੂੰ ਸੂਟ ਦਿਖਾਵਾਂਗੇ। ਨੈਕਸਟ ਆ ਗਿਆ, ਬੜਾ ਹੀ ਸੋਹਣਾ ਬੇਸ ਹੈ ਜਿਹੜਾ ਲਾਈਟ ਕਲਰ ਹੀ ਹੈ, ਕਰੀਮ ਜਿਹਾ ਕਲਰ ਹੈ ਤੇ ਜਿਹੜੀ ਪ੍ਰਿੰਟਿੰਗ ਉਹ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਦੇਖੋ ਕਿੰਨਾ ਪਿਆਰਾ ਇਹ ਸ਼ਰਟ ਦਾ ਪ੍ਰਿੰਟ ਆ ਜਾਣਾ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਸ਼ਰਟ ਆ ਗਈ ਤੇ ਇਹ ਆ ਗਈ ਜੀ ਬਾਟਮ। ਇਹ ਬਾਟਮ ਦੀ ਪ੍ਰਿੰਟਿੰਗ ਹੈ, ਦੇਖੋ ਕਿੰਨੀ ਪਿਆਰੀ ਮਲਟੀ ਕਲਰ ਦੇ ਵਿੱਚ ਬਾਟਮ ਹੈ ਤੇ ਜਿਹੜੇ ਬਾਟਮ ਦੀ ਪ੍ਰਿੰਟਿੰਗ ਹੁੰਦੀ ਹੈ ਜੀ, ਉਸੇ ਸੇਮ ਦੇ ਵਿੱਚ ਹੈਗਾ ਦੁਪੱਟਾ। ਬੜਾ ਸੋਹਣਾ ਬੂਟੀ ਵਾਲਾ ਦੁਪੱਟਾ ਨਾਲ ਤੇ ਹਲਕੀ ਹਲਕੀ ਬੂਟੀ ਬਾਟਮ ਦੇ ਵਿੱਚ ਵੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਦੇਖੋ ਕਿੰਨਾ ਪਿਆਰਾ ਤੇ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਇਹ ਵਾਲੇ ਸੂਟ ਦਾ ਵੀ। ਇਹ ਲੁੱਕ ਦੇ ਵਿੱਚ ਆ ਜਾਣਾ, ਤੁਸੀਂ ਇੱਥੇ ਤੋਂ ਸਕਰੀਨਸ਼ਾਟ ਲੈ ਸਕਦੇ ਹੋ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਵਿੱਚ ਸਿਲਕ ਦੇ ਡਿਜ਼ੀਟਲ ਪ੍ਰਿੰਟ ਦੇ ਵਿੱਚ ਸੂਟ। ਨੈਕਸਟ ਆ ਗਿਆ ਯੈਲੋ ਕਲਰ, ਬੜਾ ਸੋਹਣਾ ਯੈਲੋ ਦਾ ਗ੍ਰੀਨ ਦੇ ਨਾਲ ਕੰਟਰਾਸਟ, ਬੜਾ ਸੋਹਣਾ ਯੈਲੋ ਕਲਰ ਹੈ ਸੂਟ ਦਾ ਤੇ ਗ੍ਰੀਨ ਅੰਬੀਆਂ ਦੇ ਨਾਲ ਪ੍ਰਿੰਟਿੰਗ ਹੈ ਜੀ, ਬੜੀ ਪਿਆਰੀ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ, ਜਦੋਂ ਪੂਰਾ ਖੋਲਦੇ ਆ ਫਿਰ ਸਾਰਾ ਸੂਟ ਪੂਰਾ ਖੁੱਲ ਜਾਂਦਾ ਜੀ, ਜ਼ਿਆਦਾ ਫਿਰ ਤਹਿ ਲਾਉਣੀ ਬਹੁਤ ਔਖੀ ਹੋ ਜਾਂਦੀ ਹੈ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਦੇਖੋ ਕਿੰਨਾ ਪਿਆਰਾ ਦੋ ਰੰਗਾਂ ਦੇ ਵਿੱਚ ਸੂਟ ਹੈ, ਬਹੁਤ ਹੀ ਪਿਆਰੀ ਲੁੱਕ ਹੈ ਜੀ ਸੂਟ ਦੀ। ਬਿਲਕੁਲ ਲਾਈਟ weight lining ਲਾ ਕੇ ਸੂਟ ਬਣੂਗਾ, ਪਰ ਫਿਟਿੰਗ ਬਹੁਤ ਪਿਆਰੀ ਆਉਣੀ ਹੈ। ਇਹ ਸ਼ਰਟ ਆ ਗਈ, ਇਹ ਬਾਟਮ ਦੀ ਪ੍ਰਿੰਟਿੰਗ ਹੈ ਜੀ ਨਾਲ, ਕੋ ਬਾਟਮ ਦੀ ਪ੍ਰਿੰਟਿੰਗ ਆ ਗਈ ਤੇ ਇਹ ਹੈਗਾ ਦੁਪੱਟਾ। ਸੇਮ ਜਿਹੜੀ ਬਾਟਮ ਦੀ ਪ੍ਰਿੰਟਿੰਗ ਹੈ ਉਹ ਦੁਪੱਟੇ ਦਾ ਸੈਂਟਰ ਹੈ, ਜਿਹੜੇ ਪੱਲਿਆਂ ਤੇ ਸ਼ਰਟ ਦੇ ਨਾਲ ਦੀ ਪ੍ਰਿੰਟਿੰਗ ਹੈ ਜੀ ਹਰੇਕ ਦੁਪੱਟਿਆਂ ਤੇ। ਬੜਾ ਸੋਹਣਾ ਬੰਬਰ ਦਾ ਦੁਪੱਟਾ, ਇਹ ਲੁੱਕ ਦੇ ਵਿੱਚ ਆ ਜਾਣਾ ਦੇਖੋ ਸੂਟ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਬ੍ਰਾਈਟ ਜਿਹਾ ਸੂਟ ਹੈ ਤੇ ਪ੍ਰਾਈਸ ਸੇਮ ਹੈ ਜੀ, 2000 ਪ੍ਰਾਈਸ ਦੇ ਨਾਲ ਹੀ ਰਹਿਣੇ ਸੂਟ ਅੱਜ ਦੇ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਜਿਹੜਾ ਮੈਂ ਤਾਂ ਪਹਿਲਾਂ ਤੁਹਾਨੂੰ ਸੂਟ ਦਿਖਾਇਆ ਸੀ, ਥੋੜਾ ਜਿਹਾ ਹੀ ਫਰਕ ਹੈ ਜੀ ਉਹਦੇ ਨਾਲੋਂ।
ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਕਲਰ ਬਹੁਤ ਸੋਹਣਾ ਇਹ ਵਾਲੇ ਸੂਟ ਦਾ ਵੀ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਇਹ ਬਾਟਮ ਆ ਗਈ ਜੀ ਨਾਲ, ਬੜੀ ਸੋਹਣੀ ਕਲਰਫੁਲ, ਤੇ ਇਹ ਦੁਪੱਟਾ ਆ ਗਿਆ ਬੰਬਰ ਦਾ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। 2000 ਪ੍ਰਾਈਸ ਹੈ, 2000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹ ਵੀ ਬੜਾ ਸੋਹਣਾ ਮੈਂਗੋ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਅਲੱਗ ਹੈ, ਜਿਹੜਾ ਪਹਿਲਾ ਸੂਟ ਦਿਖਾਇਆ ਸੀ ਉਹ ਅਲੱਗ ਸੀਗਾ, ਇਹਦੀ ਪ੍ਰਿੰਟਿੰਗ ਅਲੱਗ ਹੈ ਸੂਟ ਦੀ। ਇਹ ਲੁੱਕ ਦੇ ਵਿੱਚ ਆਣਾ। ਇਹ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਸੂਟ ਹੈ। ਹਲਕੀ ਫੁਲਕੀ ਕਿਸੇ ਲੇਸ ਨਾਲ ਵੀ ਤੁਸੀਂ ਡਿਜ਼ਾਈਨਿੰਗ ਕਰਾ ਸਕਦੇ ਹੋ, ਐਜ਼ it is stitch ਕਰਾਉਣਾ ਐਵੇਂ ਵੀ ਸਟਿਚ ਕਰਾ ਸਕਦੇ। ਜਿਹੜੀ ਸਾਈਡ ਤੇ ਬਾਰਡਰ ਦਿੱਤੇ ਹੋਏ ਆ, ਇਹ ਡਿਜ਼ਾਈਨਿੰਗ ਲਈ ਯੂਜ਼ ਕਰ ਸਕਦੇ ਹਾਂ ਜੀ ਆਪਾਂ। ਇਹ ਸ਼ਰਟ ਦੀ ਆ ਗਈ ਪ੍ਰਿੰਟਿੰਗ, ਇਹ ਬਾਟਮ ਆ ਜਾਣੀ। ਦੇਖੋ ਕਿੰਨੀ ਪਿਆਰੀ ਜਿਓਮੈਟਰੀਕਲ ਪ੍ਰਿੰਟ ਦੇ ਵਿੱਚ ਹੈ ਬਾਟਮ, ਤੇ ਇਹ ਦੁਪੱਟਾ ਸੇਮ ਬਾਟਮ ਦੀ ਪ੍ਰਿੰਟ ਦੇ ਨਾਲ ਦਾ ਹੀ ਦੁਪੱਟਾ, ਪਿਓਰ ਬੰਬਰ ਦੇ ਦੁਪੱਟੇ ਆ ਜੀ ਨਾਲ, ਤੇ ਸਿਲਕ ਦਾ ਸੂਟ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ। 2000 ਪ੍ਰਾਈਸ ਰਹਿਣਾ, 2000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਛੋਟੇ ਪ੍ਰਿੰਟ ਦੇ ਵਿੱਚ ਆ। ਸਾਰੇ ਇਸ ਵਾਰੀ ਸਭ ਤੋਂ ਜ਼ਿਆਦਾ ਅਲੱਗ ਕਲਰ ਆਏ ਆ, ਬਹੁਤ ਸੋਹਣੇ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਉਹ ਕਿੰਨਾ ਪਿਆਰਾ ਡਿਜ਼ਾਈਨ ਹੈ। ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ ਜਾਂ ਤੁਸੀਂ ਆਪਣੀ ਏਜ ਦੇ ਅਕੋਰਡਿੰਗ ਲੈਣਾ, ਤਾਂ ਇਹ ਵਾਲਾ ਸੂਟ ਬਹੁਤ ਪਿਆਰਾ। ਇਹ ਸ਼ਰਟ ਆ ਗਈ, ਇਹ ਆ ਗਈ ਇਸ ਦੀ ਬਾਟਮ। ਬਾਟਮ ਦੇਖੋ ਕਿੰਨੀ ਪਿਆਰੀ ਹੈ। ਬੜੇ ਸੋਹਣੇ ਸਿਲਕ ਦੇ ਸੂਟ ਹੈ ਤੇ ਨਾਲ ਬਰੀਕ ਬੂਟੀ ਦੇ ਵਿੱਚ ਦੁਪੱਟਾ। ਬੜੀ ਸੋਹਣੀ ਦੇਖੋ ਸੀਕੁਐਂਸ ਦੀ ਬੂਟੀ ਹੈ ਦੁਪੱਟੇ ਦੇ ਵਿੱਚ। ਅਲੱਗ ਜਿਹੀ ਲੁੱਕ ਆਣੀ ਹੈ ਜਦੋਂ ਸੂਟ ਸਟਿਚ ਹੋਣਾ। ਹਲਕੀ ਐਵੇਂ ਦੀ ਕੋਈ ਗੋਲਡਨ ਫਿਨਿਸ਼ਿੰਗ, ਹਲਕੀ ਜਿਹੀ ਲਾਈਟ ਗੋਲਡਨ ਕਲਰ ਹੈ, ਫਿਨਿਸ਼ਿੰਗ ਤੁਸੀਂ ਸ਼ਰਟ ਤੇ ਵੀ ਦੇ ਸਕਦੇ ਹੋ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਦੇਖੋ ਕਿੰਨਾ ਪਿਆਰਾ। 2000 ਪ੍ਰਾਈਸ ਹੈ ਜੀ। 2000 ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਸੂਟ ਮਿਲ ਰਿਹਾ, ਉਹ ਵੀ ਸਿਲਕ ਦਾ ਡਿਜੀਟਲ ਪ੍ਰਿੰਟ ਦੇ ਵਿੱਚ, ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਗ੍ਰੇ ਪ੍ਰਿੰਟਿੰਗ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਪ੍ਰਿੰਟਿੰਗ ਹੈ ਇਹ ਵਾਲੇ ਸੂਟ ਦੀ। ਇਹ ਲੁੱਕ ਆ ਜਾਣੀ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਜਿਨ੍ਹਾਂ ਨੂੰ ਥੋੜਾ ਡਾਰਕ ਕਲਰ ਲੈਣਾ ਸਰਦੀਆਂ ਦੇ ਅਕੋਰਡਿੰਗ, ਇਹ ਵਾਲਾ ਬਹੁਤ ਪਿਆਰਾ ਹੈ। ਜਿਹੜੀ ਸਾਈਡ ਵਾਲੀ ਪੱਟੀ ਹੈ, ਇਹ ਤੁਸੀਂ ਬਾਜੂ ਤੇ ਜਾਂ ਜਿਹੜੇ ਗਲੇ ਤੇ ਕੋਈ ਪੋਟਲੀ ਬਟਨ ਵੀ ਐਵੇਂ ਗੋਲਡਨ ਦੇ ਬਣਾ ਸਕਦੇ ਹੋ। ਇਹਨਾਂ ਦੇ ਬੜੇ ਸੋਹਣੇ ਗੋਲਡਨ ਪੋਟਲੀ ਬਟਨ ਬਣ ਜਾਂਦੇ ਆ ਫਲਾਵਰਸ ਦੇ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਬਣਦਾ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਇਹ ਬਾਟਮ ਦੀ ਆ ਜਾਣੀ ਜੀ ਪ੍ਰਿੰਟਿੰਗ, ਦੇਖੋ ਕਿੰਨੀ ਪਿਆਰੀ ਹੈ। ਇਹ ਬਾਟਮ ਆ ਜਾਣੀ ਤੇ ਸੇਮ ਬਾਟਮ ਦੇ ਨਾਲ ਦਾ ਹੀ ਦੁਪੱਟਾ ਪਿਓਰ ਬੰਬਰ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਬਹੁਤ ਪਿਆਰਾ ਸੂਟ ਹੈ ਇਹ ਵੀ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਇਹਦੀ।
ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 2000 ਪ੍ਰਾਈਸ ਹੈ, 2000 ਪ੍ਰਾਈਸ ਦੇ। ਨੈਕਸਟ ਆ ਗਿਆ ਸੂਟ, ਇਹ ਵੀ ਲਾਈਟ ਕਰੀਮ ਜਿਹਾ ਕਲਰ ਹੈ, ਬਲੂ ਪ੍ਰਿੰਟਿੰਗ ਦੇ ਨਾਲ। ਸੂਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਸ਼ਰਟ ਆ ਜਾਣੀ ਹੈ, ਸ਼ਰਟ ਦੀ ਪ੍ਰਿੰਟਿੰਗ, ਦੁਪੱਟਾ। ਇਹ ਬਾਟਮ ਆ ਜਾਣੀ ਜੀ ਇਹਦੀ। ਦੇਖੋ ਕਿੰਨੀ ਪਿਆਰੀ ਹੈ ਬਾਟਮ ਮਲਟੀ ਦੇ ਵਿੱਚ, ਤੇ ਨਾਲ ਹੈਗਾ ਇਹ ਵਾਲਾ ਪਿਓਰ ਬੰਬਰ ਦਾ ਦੁਪੱਟਾ। ਇਹ ਦੁਪੱਟਾ ਆ ਗਿਆ ਜੀ ਨਾਲ। ਇਹ ਸ਼ਰਟ ਤੇ ਬਾਟਮ ਹੈ। ਇਹ ਸ਼ਰਟ ਦੀ ਪ੍ਰਿੰਟਿੰਗ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ। ਨੈਕਸਟ ਆ ਗਿਆ, ਪੀਚ ਜਿਹਾ ਕਲਰ ਹੈ, ਬੜਾ ਸੋਹਣਾ। ਕਲਰ ਸਾਰੇ ਹੀ ਅੱਜ ਇੱਕ ਤੋਂ ਇੱਕ ਕਲਰ ਹੈ, ਬਹੁਤ ਸੋਹਣੇ, ਲਾਈਟ ਡਾਰਕ, ਆਪਾਂ ਹਰ ਇੱਕ ਤਰ੍ਹਾਂ ਦੇ ਸੂਟ ਲੈ ਕੇ ਆਏ ਅੱਜ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਸ਼ਰਟ ਆ ਗਈ, ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ ਨਾਲ। ਦੇਖੋ ਕਿੰਨੀ ਪਿਆਰੀ। ਜਦੋਂ ਡਾਰਕ ਸ਼ਰਟ ਹੋਣੀ ਆ, ਆਪੇ ਲਾਈਟ ਦੇ ਵਿੱਚ ਪਿੰਕ ਦੇ ਵਿੱਚ ਬਾਟਮ ਹੈ ਤੇ ਨਾਲ ਸੇਮ ਬਾਟਮ ਦੇ ਨਾਲ ਦਾ ਹੀ ਪਿਓਰ ਬੰਬਰ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਆਣਾ ਸੂਟ। ਇਹ ਕਿੰਨਾ ਪਿਆਰਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਹੈ। ਨੈਕਸਟ ਆ ਗਿਆ, ਇਹ ਵੀ ਬੇਸ ਜਿਹੜਾ ਸੂਟ ਦਾ ਕਰੀਮ ਹੈ, ਪਰ ਜਿਹੜੀ ਇਹਦੀ ਡਿਜ਼ਾਈਨਿੰਗ ਹੈ, ਦੇਖੋ ਕਿੰਨੀ ਪਿਆਰੀ ਹੈ। ਇਹ ਲੁੱਕ ਦੇ ਵਿੱਚ ਆ ਗਿਆ ਮਲਟੀ ਦੇ ਵਿੱਚ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਦੇਖੋ ਕਿੰਨੀ ਪਿਆਰੀ। ਕਿਸੇ ਮਲਟੀ ਲੇਸ ਦੇ ਨਾਲ ਵੀ ਆਪਾਂ ਇਹਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ। ਦੇਖੋ ਡਾਰਕ ਸ਼ਰਟ ਹੈ ਤੇ ਲਾਈਟ ਪ੍ਰਿੰਟਿੰਗ ਬਾਟਮ ਦੀ ਹੈ, ਤੇ ਬਾਟਮ ਦੇ ਨਾਲ ਦਾ ਹੀ ਦੁਪੱਟਾ, ਤੇ ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਪ੍ਰਿੰਟ ਦਾ ਬਾਰਡਰ ਬਣਿਆ ਸ਼ਰਟ ਦੇ ਨਾਲ ਦਾ। ਬਹੁਤ ਪਿਆਰਾ ਇਹ ਸੂਟ ਹੈ, ਪਿਓਰ ਦਾ ਦੁਪੱਟਾ ਨਾਲ ਇਹ ਵਾਲੇ ਸੂਟ ਦੇ। ਇਹ ਲੁੱਕ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ। 2000 ਪ੍ਰਾਈਸ ਹੈ, 2000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਬਹੁਤ ਪਿਆਰਾ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਦੇਖੋ ਕਿੰਨਾ ਪਿਆਰਾ ਲਾਈਟ ਕਲਰ ਹੈ। ਪ੍ਰਿੰਟਿੰਗ ਦੇਖੋ ਸੂਟ ਦੀ, ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਦੇ ਵਿੱਚ ਸ਼ਰਟ ਹੈ ਤੇ ਇਹ ਬਾਟਮ ਆ ਜਾਣੀ ਨਾਲ।
ਤੇ ਸੇਮ ਬਾਟਮ ਦੇ ਨਾਲ ਦਾ ਹੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਬਾਟਮ ਦੇ ਨਾਲ ਦੇ ਹੀ ਦੁਪੱਟੇ ਆ, ਪ੍ਰਿੰਟਿੰਗ ਦੁਪੱਟਿਆਂ ਦੀ ਤੇ ਬਾਰਡਰ ਸ਼ਰਟ ਦੇ ਨਾਲ ਦਾ। ਬਹੁਤ ਪਿਆਰਾ ਸੂਟ ਹੈ ਇਹ ਵਾਲਾ ਵੀ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਪਿਆਰਾ ਲਾਈਟ ਜਿਹੇ ਕਲਰ ਦੇ ਵਿੱਚ ਸੂਟ ਹੈ ਵੀ। ਸਰਦਾਰੀ ਪ੍ਰਿੰਟਿੰਗ ਹੈ ਸੂਟਾਂ ਦੀ, ਸਿਲਕ ਦੇ ਵਿੱਚ ਸੂਟ ਹੈ, ਹਰ ਏਜ ਦੇ ਵਿੱਚ ਪਾਉਣ ਲਈ ਸੂਟ ਹੈ ਜੀ ਇਹ ਵਾਲੇ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਪ੍ਰਿੰਟਿੰਗ ਸੂਟ ਦੀ ਕਿੰਨੀ ਪਿਆਰੀ, ਨਾ ਪ੍ਰਿੰਟ ਜ਼ਿਆਦਾ ਵੱਡਾ, ਨਾ ਪ੍ਰਿੰਟ ਜ਼ਿਆਦਾ ਛੋਟਾ। ਇਹ ਸ਼ਰਟ ਦੀ ਪ੍ਰਿੰਟਿੰਗ ਆ ਜਾਣੀ। ਇਹ ਬਾਰਡਰ ਆ ਗਿਆ ਜੀ, ਦੇਖੋ ਕਿੰਨਾ ਪਿਆਰਾ ਸ਼ਰਟ ਤੇ ਆਣਾ ਇਹ ਨੀਚੇ ਬਾਰਡਰ। ਇਹ ਫਰੰਟ ਆ ਗਿਆ ਸ਼ਰਟ ਦਾ ਤੇ ਇਹ ਆ ਗਈ ਬਾਟਮ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ। ਸਾਈਡ ਵਾਲੇ ਬਾਰਡਰ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਡਿਜ਼ਾਈਨਿੰਗ ਲਈ। ਇਹ ਦੁਪੱਟਾ ਨਾਲ, ਬਾਟਮ ਦੇ ਨਾਲ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ। ਸਿਲਕ ਦੇ ਡਿਜੀਟਲ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਇਆ। ਪ੍ਰਾਈਸ ਹੈਗਾ ਸੂਟਾਂ ਦਾ 2000, 2000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.